ਲਾਇਓ ਮਾੜਾ ਜਿਹਾ ਗਲਾਸ, ਲਾਇਓ ਮਾੜਾ ਜਿਹਾ ਗਲਾਸ।
ਐ ਵੇਖਿਆ ਵੇਖ।
ਨਾਨੀ ਅੱਗੇ ਐਂ ਜ਼ੋਰ ਨਾਲ ਲੱਗੇ ਹੋਏ ਸੀ।
ਆਏ ਤੁਹਾਡੇ ਵੀ ਗਲਾਸ ਹੱਥ।
ਭੈਣਾਂ ਸਾਡੀ ਖਸਖਾਸ ਥੱਲੇ ਬਹਿ ਜਾਂਦੀ ਤੇ ਫਿਰ ਹਿਲਾ ਕੇ ਪੀਣੇ ਪੈ।
ਸਹੀ ਗੱਲ ਹੈ। ਇੱਧਰ ਸੀਮਾ ਤਾਂ ਵਿਚਾਰੀ ਕੁਛ ਖਾਂਦੀ ਪੀਂਦੀ ਨਹੀਂ, ਇਹਨੂੰ ਮਸਾਂ ਧੱਕੇ ਨਾਲ ਅਸੀਂ ਪਿਆਉਣ ਲੱਗੇ।
ਪੀਂਦੀ ਨਹੀਂ ਮੈਂ, ਪੀ ਰਹੀ ਹਾਂ।
ਨਹੀਂ, ਗੁਰਮੀਤੋਂ ਦੀ ਨਾ ਬਣਾਈ, ਗੁਰਮੀਤੋਂ ਦੀ ਉਦੋਂ ਬਣਾਵਾਂਗੇ ਚਾਹ ਪੀਣ ਲੱਗੇ।
ਠੀਕ ਆ।
ਨਹੀਂ, ਉਹ ਸੌਣ ਡੇ, ਉਹਨਾਂ ਉਹਨਾਂ ਨੀਂਦ ਪੂਰੀ ਹੋਣ ਡਈ ਆ।
ਚਾਹ ਨੂੰ ਕਿਹੜੀ ਜ਼ਿਆਦਾ ਚਲਾਉਂਦੀ।
ਉਹਨਾਂ ਨੂੰ ਪਤਾ ਮੁੜ ਕੇ ਸ਼ਾਮ ਨੂੰ ਵੀ ਸ਼ਿਫਟ ਲਾਉਣੀ ਹੈ।
ਇਹਨੇ ਵਿਚਾਰੀ ਨੇ ਸਵੇਰ ਦੀ ਸੇਵਾ ਜ਼ਿਆਦਾ ਕੀਤੀ, ਹੁਣ ਥੱਕੀ, ਰੈਸਟ ਕਰਦੀ ਪਈ।
ਨਾ ਨਾ ਮੈਂ ਦੱਸ ਦਿੰਦਾ ਨਾ ਮੈਂ ਬੀਬੀ ਨੰਦ ਨੂੰ ਗੋਦੀ 'ਚ ਲਿਆਂਤਾ ਵਾ, ਬੀਬੀ ਨੰਦ ਨੂੰ ਗੋਦੀ 'ਚ ਲਿਆਂਤਾ।
ਆਹ ਤੇ ਕਹਿੰਦੀ ਬੀਬੀ ਨੰਦ ਦੀ ਗ- ਚੱਲ ਲੇਗੀ ਭਾਰ।
ਹਾਂ, ਹੁਣ ਵੀ ਚੱਲ ਭਾਬੀ ਮੇਰੀ ਜਠਾਣੀ ਘੱਟ ਮੇਰੇ ਨਾਲ ਉਹ ਕਰਦੀ ਵੇਖ।
ਪਹਿਲਾਂ ਨਾ ਦੀਦੀ ਮੈਨੂੰ ਕਹਿੰਦਾ ਪਿਗਮੈਂਟੇਸ਼ਨ ਤੇਰਾ
ਹੈਲੋ,
ਹੈਲੋ।
ਸੁਣਾਓ ਕੋਈ ਗੱਲਬਾਤ ਤੁਸੀਂ ਹੁਣ।
ਹੈਲੋ
ਚਲੋ ਬੋਲੋ,
ਸ਼ਰਦਾਈ ਪੀ ਲੋ ਗਾਇਸ।
ਕਰੋ ਸ਼ੁਰੂ ਗੱਲਬਾਤ।
ਹਾਂ, ਗੱਲਬਾਤ ਸ਼ੁਰੂ ਕਰੋ। ਇਹਨੂੰ ਛੇੜ।
ਇੱਧਰ ਗੱਲਬਾਤ ਚੱਲ ਰਹੀ।
ਸੀਰੀਅਸ ਗੱਲ ਕਰ ਰਹੀ ਹਾਂ, ਸਕਿਨ ਕੇਅਰ ਦੀ ਪੀ ਲੋ।
ਇਹ ਉਧਰ ਵੀ,
ਆਹੋ, ਉਧਰ ਵੀ ਦੋ ਦੋ ਕਰਕੇ ਸਾਰੇ ਬੈਠੇ ਆ, ਚੀਅਰਸ ਕਰ ਰਹੇ ਆ।
ਉਧਰਲੇ ਪਾਸੇ, ਉਧਰਲੀ ਸਾਈਡ ਤੇ ਜਾਓ।
ਤੁਸੀਂ ਪੀ ਲਈ? ਪੀ ਲਈ ਗਾਇਸ, ਫਿਰ ਵਧੀਆ ਗਾਇਸ, ਅਸੀਂ
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਫਿਰ ਪਕੌੜੇ ਪਾ ਕੇ ਵੀ ਕੋਲੇ
ਫੰਡ ਹੀ ਰਹੇ ਹਾਂ।
ਤੁਸੀਂ ਸਭ ਤੋਂ ਐਂਡ ਤੇ ਰਹਿ ਗਏ।
ਹੈ
ਪਕੌੜੇ ਵੀ ਲੈ ਆਵੇ ਤੇ ਫੇਰ ਵੀ ਭਈਏ ਬਣ ਗਏ ਆਵੇ ਤੇ ਪਰ
ਭਈਆ ਮੈਨੂੰ ਕਹਿੰਦੇ
ਜਾਂਦੇ ਹੁਣ ਘਰਾਂ ਨੂੰ, ਸ਼ਾਮ ਨੂੰ ਆਵਾਂਗੇ।
ਗਾਇਸ। ਕਿਹੜੀਆਂ ਬੀਬੀਆਂ?
ਸੁੱਤੀ ਬੀਬੀ ਨੂੰ ਜ਼ੂਮ ਕਰੀਏ।
ਇੱਕ ਅੱਖ ਖੁੱਲੀ ਆ।
ਹਾਂ, ਇੱਕ ਅੱਖ ਨਾਲ ਵੇਹਦੀ ਹੈ।
ਸਬਕਾ ਮਾਲਿਕ ਏਕ।
ਆਪਾਂ ਖਾਂਦੀਆਂ ਨਹੀਂ ਨਾ ਇੱਥੋਂ ਮਾਰ ਕੇ। ਚਾਹੀਦਾ
ਇੰਨੀ ਵਾਟ ਆਈ, ਕੁਛ ਨਹੀਂ ਖੱਟਿਆ ਨਾ, ਕੁਛ ਲੱਭਿਆ ਨਾ ਕੀਤਾ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਏ ਯਾਰ, ਕਿੱਥੇ ਲੁਕਿਆ ਬੈਠਾ ਸੀਗਾ? ਡਰਾਤਾ ਨਹੀਂ ਮੈਂ ਮਰ ਜਾ। ਸੌਣਾ ਨਹੀਂ ਆਉਂਦਾ, ਸਾਨੂੰ ਸੌਂਦਾ ਭਾਈ।
ਮੈਂ ਕਿਹਾ
ਨਹੀਂ, ਕਿਵੇਂ ਨਾ ਜਿਵੇਂ ਉਹ ਪਾਕਿਸਤਾਨ ਚ ਨਹੀਂ ਡੁਪਲੀਕੇਟ ਬਣ ਕੇ ਜਾਂਦੇ ਜਾਂਦੇ ਇੰਡੀਆ ਤੋਂ ਬੈਠਾ ਸੀ ਨਾ।
ਹਾਂਜੀ,
ਹਾਏ, ਮੈਂ ਡਰ ਗਈ, ਮੈਂ ਕਿਹਾ ਬਾਬੇ ਨੂੰ ਕਿੱਥੋਂ ਮੇਰੀ ਗੱਲ ਦਾ ਪਤਾ ਲੱਗ ਗਿਆ।
ਸਹੀ ਗੱਲ ਆ, ਬਾਬਾ ਤੇ ਉੱਠਿਆ ਫਿਰਦਾ।
ਗ੍ਰੰਥੀ ਬਣਿਆ ਫਿਰਦਾ ਸੀ। ਹਾਂਜੀ, ਬਾਬਾ ਕੀ ਸੀ?
ਬਾਬਾ ਬੈਠੇ
ਬਾਬਾ ਸੀ ਉੱਤੇ, ਕਹਿੰਦਾ ਚਾਹ ਧਰ ਲੈ। ਮੈਂ ਕਿਹਾ ਇਹ ਕਿਹੜਾ ਬਾਬਾ ਹੈ?
ਆਈ ਜੇ ਹੈਗਾ ਤਾਂ ਪੀਪਾ ਉਹਨੂੰ ਕਹੋ ਜੇ ਭੈਣ ਜੇ ਨਿੱਕੀ ਲਾਂਗੀ
ਉਹਦਾ ਸਾਹ ਘੁੱਟੀ ਬੈਠੇ, ਉਹ ਥਾਂ ਲੱਭਦੇ ਜਿੱਥੇ ਬੰਦਾ ਲੱਭ ਹੀ ਨਾ ਸਕੇ। ਬਾਬਿਆਂ ਦੀ ਥਾਂ ਤੇ ਬੈਠੇ ਸਾਰੇ।
ਅੱਗੇ ਮੈਂ ਆਣੀ ਆ ਵੀ ਕਿੱਧਰ ਗਏ ਵੇ ਸਾਰੇ।
ਜਾ ਕੇ ਮੁੰਡੇ ਕੋਈ ਵੀ ਹੈ ਨਹੀਂ।
ਕਿੱਥੇ ਉੱਪਰ ਹੋਣੇ ਸਾਰੇ।
ਹਾਂਜੀ, ਜਿੱਥੇ ਬਾਬਾ ਜੀ ਬ- ਦਾ ਥਾਂ ਸੀ, ਅਸੀਂ ਥਰੈਡਿੰਗ ਵਾਲਾ ਥ੍ਰੈਡ ਲੱਭਣਾ, ਉੱਥੇ ਕੋਈ ਵੀ ਨਹੀਂ ਲੱਭਿਆ।
ਛਿੰਦਰ ਨਹੀਂ ਹੈਗਾ, ਛਿੰਦਰ ਛੱਡਿਆ ਉਹਨਾਂ ਨੇ।
ਮੈਂ ਕਿਹਾ ਇੰਨੀ ਤਾਂ ਗਈਆਂ, ਕੁਛ ਨਹੀਂ ਖੱਟਿਆ।
ਮੈਂ ਛਿੰਦਰ ਨਹੀਂ ਆਇਆ ਇੱਥੇ, ਛਿੰਦਰ ਨੇ ਛੱਡਿਆ ਨਹੀਂ।
ਉਵੇਂ ਹੀ ਆ ਗਈਆਂ।
ਲੈ ਭੈਣ ਕਹਿੰਦੀ ਥ੍ਰੈਡ ਚਾਹੀਦਾ, ਮੈਂ ਚੱਕ ਕੇ ਅੱਜ ਚੁੰਨੀ ਦੇੜ ਲਈ।
ਉਹ ਕਹਿੰਦੇ ਮੇਰੀ ਜਠਾਣੀ ਨਾ ਰਹਿ ਜੇ ਕਿਤੇ।
ਲੈ ਭੈਣੇ, ਤੂੰ ਥ੍ਰੈਡਿੰਗ ਕਰ ਲੈ ਇਹਦੇ ਨਾਲ। ਸੱਚੀ ਗੱਲ ਆ ਨਾ, ਸੋਚਿਆ ਲੈ ਵੇਖ ਲੈ, ਲੜਾਈ ਕਰ ਲਈ ਸਾਰੀ। ਮੈਂ ਕਿਤੇ ਮੈਂ ਉੱਥੋਂ ਲੈ ਕੇ ਆਈ ਚੱਕ ਕੇ, ਖਿੱਚੀ ਮੈਂ ਆਉਣੀ ਆ। ਚੱਲ ਬਣ ਗਈ ਥ੍ਰੈਡਿੰਗ, ਤੇਰੀ ਥ੍ਰੈਡਿੰਗ ਦਾ ਟੈਂਟ ਨਿਬੜ ਗਿਆ।
ਇੱਧਰ ਬੇਬੇ ਬੈਠੇ ਹੋਏ।
ਬੇਬੇ, ਸਤਿ ਸ੍ਰੀ ਅਕਾਲ ਕਰਦੇ, ਬੋਲੇ ਸੋਹਣਿਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਸੋਹਣਿਆ ਸੋਹਣਿਆ।
ਸੋਹਣਿਆ,
ਹਾਏ,
ਸਤਿ ਸ੍ਰੀ ਅਕਾਲ। ਸੋਹਣੀ ਜੀ ਫਤਿਹ ਬੁਲਾਓ ਕੋਈ।
ਇਹ ਤਾਂ ਪਹਿਲਾਂ ਆ ਕੇ ਤੇ ਮੇਰੀ ਫੋਟੋ ਹੀ ਲਾਊਗੀ।
ਹਾਂ, ਫਤਿਹ ਬੁਲਾਓ ਪਹਿਲਾਂ।
ਹਾਂਜੀ, ਪਹਿਲਾਂ ਆਪਾਂ ਬੇਬੇ ਦੀ ਫੋਟੋ ਹੀ ਲਾਉਣੀ ਆ।
ਲਾਊਗੀ, ਲਾਉਣ ਦੇ।
ਉੱਥੇ ਗਏ, ਉੱਥੇ ਵੀ ਇਹ ਪਹਿਲਾਂ ਫੋਟੋ ਹੀ ਲਾਈ।
ਤੇ ਸੋਹਣੀ ਜੀ।
ਆਸਕਰ,
ਕਿੰਨੇ ਵਾਰੀ ਪ੍ਰਸ਼ਾਦ ਲੈ ਲਿਆ ਪਹਿਲਾਂ ਦੱਸ ਇੱਧਰ।
ਉਹ ਦੋ ਜੇ।
ਕਿੰਨੇ ਵਾਰੀ ਲਿਆ ਇੱਧਰ?
ਹੂੰ
ਦੋ ਵਾਰੀ ਨਹੀਂ, ਜ਼ਿਆਦੇ ਵਾਰੀ ਲਿਆ।
ਜਿਆਦੀ ਵਾਰੀ ਲਿਆ ਤੂੰ।
ਜ਼ਿਆਦੇ ਵਾਰੀ ਲਿਆ ਏ।
ਹੂੰ
ਚਲ ਕੁਛ ਸੁਣਾ ਫਿਰ, ਬੋਲ।
ਮੈਂ ਕੀ ਕਹਿਣਾ?
ਤੇਰੀ ਵੀਡੀਓ ਬਣਾਉਣੀ ਏ ਵਲੌਗ ਦੇ ਵਿੱਚ, ਦੱਸ।
ਹਾਏ, ਆਹ ਫੋਟੋ ਵੀ ਮੈਂ ਹੁਣੇ ਵੇਖੀ ਆ, ਆਹ ਫੋਟੋ, ਆਹ ਵਾਲੀ।
ਤੇਰੀ ਫੋਟੋ।
ਫਿਰ ਫਿਰ ਇੱਧਰ ਵੀ ਇੱਕ ਚਾਹੀਦੀ ਹੈ ਹਨਾ,
Yes, I know.
ਹਾਂ, ਕਿੰਨੀ ਸੋਹਣੀ ਆ।
ਇੱਕ ਇੱਧਰ ਵੀ ਚਾਹੀਦੀ।
ਹਾਂਜੀ, ਇੱਧਰ ਵੀ ਹੋਵੇ ਹਨਾ। ਮੈਂ ਤੇ ਆਪ ਹੁਣ ਵੇਖੀ, ਕਿੰਨੀ ਵਾਰੀ ਆਪਾਂ ਇੱਥੋਂ ਲੰਘ ਗਏ।
ਹਾਂ, ਧਿਆਨ ਹੀ ਨਹੀਂ। ਮੈਂ ਤਾਂ ਫੋਟੋ, ਮੈਂ ਕਿਹਾ ਮੇਰਾ ਧਿਆਨ ਹੀ ਨਹੀਂ ਪਿਆ। ਹੂੰ।
ਆਹੋ, ਜੋ ਤੂੰ
ਰਾਹ ਦਿਖਾਵਾਂਗੇ ਤੈਨੂੰ।
ਕਿੰਨੇ ਚੌਲ ਸਰਵ ਕਰਤੇ ਤੂੰ?
ਬੋਲਣਾ ਦਵਿੰਦਰ।
One billion.
ਹੋ, one billion?
Wow ਬੇਟੇ, one million
ਹਲ ਮਿਲ ਜਾਣਾ।
One billion.
Billion.
Billion, not million.
ਓ
Oh my God, ਤੂੰ ਖਾ ਨਾ ਜਾਈ।
ਖਾ ਨਾ ਜਾਈ, ਝੂਠੇ ਨਾ ਕਰਦੀ।
ਨਹੀਂ ਖਾਣਾ।
ਹਾਂ ਬ్రో, ਖਾ ਨਾ ਜਾਈ, ਐ ਖਿਲਾਰੀ ਦੇ ਵੀ ਹੁੰਦੇ।
ਉਹ ਨਾ ਲੈ ਤੇ
ਤੇਰੀ ਵੀ
ਹਾਂ, ਕਿਵੇਂ?
ਰੱਖੀ ਨਾ।
ਜਿਹੜੀ ਉਹ ਇਹ ਬਹੁਤ ਐਕਟਰ ਐਕਟਰ ਹੈ ਸਿਰੇ ਦਾ।
ਆਹੋ, ਬਹੁਤ ਕੁੱਤਾ
ਆਸਕਰ, ਇਹ ਦੱਸ ਮੈਨੂੰ ਕਿ ਤੈਨੂੰ ਇੱਥੇ ਇੰਡੀਆ ਦਾ ਆਹ ਵਾਲੀਆਂ ਚੀਜ਼ਾਂ ਵਧੀਆ ਲੱਗਦੀਆਂ ਕਿ ਇਹ ਚੀਜ਼ਾਂ ਤੁਹਾਡੇ ਹੋਏ ਹੈਗੀਆਂ ਉੱਥੇ ਆਸਟ੍ਰੇਲੀਆ 'ਚ ਹੈਗੀਆਂ?
ਐਕਟਿੰਗ। ਆਸਟ੍ਰੇਲੀਆ ਆਸਟ੍ਰੇਲੀਆ ਵਧੀਆ ਲੱਗਦਾ ਕਿ ਇੰਡੀਆ?
ਇੰਡੀਆ।
ਆਸਟ੍ਰੇਲੀਆ ਬੇਕਾਰ ਆ।
ਬੈਠਾ ਹੋਏ
ਨਹੀਂ, ਜਿਹੜੇ ਦੇਸ਼ 'ਚ ਰਹੀਏ ਉਹਨੂੰ ਵੰਡੀ ਦਾ ਨਹੀਂ ਹੁੰਦਾ।
ਮੰਡੀ ਦਾ ਨਹੀਂ ਹੈ ਤਾਂ ਬੇਕਾਰ ਆ, ਹਨਾ?
ਆਹੋ।
ਤੇ ਚੱਲ ਚੌਲ ਨਾ ਕੁੜੀਆਂ ਚੌਲ ਲੈਣ ਆਈਆਂ, ਵੰਡ ਦੇ।
ਇਹ ਬਾਬਾ
ਚੱਲ ਸੀਪਾ ਦੇ ਦੇ।
ਚੱਲ ਸੀਪਾ ਦੇ ਦੇ।
ਸੀਪਾ, ਸੀਪਾ ਤੇਰਾ ਨਿੱਕਾ ਭਰਾ ਏ?
ਹਾਂ।
ਚਾਚਾ ਤੇਰਾ।
ਵੱਡਾ।
ਚਾਚਾ ਜੀ ਕਹਿਣਾ ਹੈ, ਪਰ ਕਿ ਮੁੰਡੇ ਨੇ ਵਹੁਟੀ ਵਾਲਾ ਹੋ ਜਾਣਾ ਤੇ ਤਾਂ ਵੀ ਸੀਪਾ ਕਹੇਗਾ।
ਹਾਂ ਹਾਂ, ਇਹਦਾ ਦਵਿੰਦਰ ਦਵਿੰਦਰ ਇਹਦਾ ਦਵਿੰਦਰ ਵਾਲੀ ਵੀਡੀਓ ਦਿਖਾ ਦਈਏ ਤੇ ਇਹ ਬੋਲਦਾ ਵੇ ਐਕਟਰ ਤਾਂ ਬਾਹਲਾ ਸਿਰੇ ਦਾ।
ਇਹਦੇ ਟੀਚਰ।
ਆਹੋ।
ਮੈਂ ਵਧੀਆ ਐਕਟਰ ਹਾਂ।
ਐਕਟਿੰਗ ਆ, ਗੁੱਡ ਐਕਟਰ
ਹਾਂ,
ਹਾਂ ਲੈ।
ਆ।
ਗੁੱਡ ਐਕਟਰ ਤਾਂ।
ਇਹਨੂੰ ਆਪਾਂ ਐਕਟਰ ਹੀ ਬਣਾ ਦਈਏ।
ਖੁਸ਼ੀ ਐਕਟਰ ਨਹੀਂ ਆਇਆ, ਇਹਦਾ ਭਰਾ ਐਕਟਰ ਨਹੀਂ ਆਇਆ।
ਓ ਯਾਰ,
ਹਾਂ,
ਆਹੋ, ਐ ਨੀ।
ਉਹ ਉਹਦੇ ਕੋਲ ਇਕੱਲਾ ਸਟਰੈਂਥ ਹੈਗਾ ਬਸ।
ਆਪਾਂ ਇਹਨਾਂ ਨੂੰ ਐਕਟਿੰਗ ਸਿਖਾ ਦਈਏ।
ਬਹੁਤ ਤਕੜਾ ਐਕਟਰ ਹੈ ਖੁਸ਼ੀ ਵੀ, ਤੇ ਤੂੰ ਵੀ ਬਹੁਤ ਤਕੜਾ ਐਕਟਰ ਆ।
ਐਕਟਿੰਗ ਆਉਂਦੀ ਆ ਤੇ ਬਹੁਤ ਤਗੜਾ ਐਕਟਰ ਏ।
ਉਹ ਨਹੀਂ, ਖੁਸ਼ ਖੁਸ਼ੀ ਉਹ ਕਲਾ ਉਹਦੇ ਕੋਲੇ ਕਲਸਟਰਿੰਗ ਹੈਗਾ,
ਇੱਕ ਖੁਸ਼ੀ ਦੇ ਦੋਨੇ।
ਹਾਂ, ਤੇਰੇ ਮਾੜੀ ਟੱਚ ਕਰਨ ਦੀ ਦੇਰ ਇਹਨਾਂ ਨੂੰ, ਉਹਦੇ ਕਹਿਣਗੇ ਮੇਰੇ ਹਾਏ ਵੱਜ ਗਈ ਸੱਟ,
ਕਲਸਟਰਿੰਗ ਤੇ ਬਸ।
ਰਾਤੀ ਬੜੀਆਂ ਗਾਲਾਂ ਖਾਧੀਆਂ
ਹਾਏ ਮੇਰੇ ਇੱਥੇ ਮਾਰੀ।
ਕੌਣ ਗਾਲਾਂ ਕੱਢਿਆ?
ਤੂੰ ਕੱਢਦਾ ਸੀ।
ਆ ਨਹੀਂ, ਆਵੇ ਵਿਚਾਰੇ ਦੇ ਰਾਤੀ ਵੱਜ ਗਈ ਸੀ ਹਨਾ, ਪੱਟੀ ਵੀ
ਨਹੀਂ
ਨਹੀਂ,
ਲਾਈ ਸੀ ਅਸੀਂ ਉਹਵੇ।
ਤਾਂ
ਰਾਤੀ ਬੜੀਆਂ ਗਾਲਾਂ ਪਈਆਂ ਇਹਨਾਂ ਨੂੰ।
ਵਿਚਾਰੇ ਤੋਂ ਵਾਕ ਵੀ ਨਹੀਂ ਸੀ ਹੁੰਦੀ।
ਇਹਦਾ ਹੈਗਾ ਹੈ ਹੀ ਝੂਠਾਂ ਦਾ ਪੰਡਾ, ਬਾਹਲੇ ਝੂਠ ਮਾਰਦਾ।
ਹਾਂ।
ਚੁੱਪ ਹੋ ਜਾ, ਝੂਠਾ ਦਾ ਨਾਨਾ।
ਹਾਂ।
You also bro, you are ugly naked guy, you are ugly naked guy.
ਨਾ
ਉਹ
ਚੁੱਪ ਹੋ ਜਾ
ਵੈਣਾ ਅਗਲੀਆਂ।
ਆ ਗਿਆ ਖੁਸ਼ੀ ਡੈਡੀ ਨੂੰ
ਅਗਲੀ।
ਖੁਸ਼ ਵੀ ਆ ਗਿਆ, ਲਓ ਜੀ ਖੁਸ਼ ਨਾ।
ਯਾਰ, ਝੂਠਾ ਦਾ ਪੰਡਾ ਆ ਗਿਆ ਇੱਕ ਹੋਰ ਐਕਟਰ, ਇੱਕ ਹੋਰ ਆ ਗਿਆ
ਆਹੋ।
ਸ਼ੈਤਾਨ ਕਾ ਨਾਮ ਲਿਆ, ਸ਼ੈਤਾਨ ਹਾਜ਼ਰ।
ਐਕਟਰ ਸਾਹਿਬ,
ਐਕਟਰ ਸਾਹਿਬ
ਵੱਡੇ ਐਕਟਰ ਸਾਹਿਬ, ਛੋਟੇ ਐਕਟਰ ਸਾਹਿਬ, ਹੋਰ ਐਕਟਰ ਸਾਹਿਬ।
ਵੇਟ ਹੋ ਰਹੀ।
ਨਹੀਂ, ਐਕਟਰ ਛੋਟਾ ਵੱਡਾ ਐਕਟਰ ਆ ਗਿਆ ਬਈ, ਤੇਰਾ ਭਰਾ ਆ ਗਿਆ ਐਕਟਰ।
ਅੱਜਾ ਆਪਣਾ
ਆ ਛੋਟਾ ਐਕਟਰ ਆ, ਵੱਡਾ ਐਕਟਰ ਆ।
ਨਹੀਂ, ਇਹ ਗੁੱਡ ਗੱਲ ਹੁੰਦੀ ਆ, ਐਕਟਰ ਬਣਨਾ ਗੁੱਡ ਗੱਲ ਹੁੰਦੀ ਆ।
ਪੂਰਾ ਵੀ ਆ ਗਿਆ।
Actor good girl.
M U U U you are you are monkey.
You also, you also, you also,
You are donkey.
video ਵਿਖਾ ਦੇ
you are also, you are ugly
You are donkey.
ਯਾਰ ਤੂੰ।
ugly naked guy,
You are
ਹਾਂਜੀ,
you are ugly
donkey.
ਇੱਕ
You are
naked guy
minute,
donkey. You are
and the Billy cat. You
ਲੜਾਈ ਲੜਾਈ
monkey.
are
You are orangutan.
ਮਾਫ ਕਰੋ, ਇੱਧਰ ਪੁੱਛ ਲਗੇ ਪੇਪਰ ਕਿਵੇਂ ਦਾ ਹੋਇਆ?
You are chimpanzee.
ਫੇਲ ਹੋਏਂਗੇ ਕਿ ਪਾਸ?
You are dog.
ਹਜੇ ਕੋਈ ਪਤਾ ਹੀ ਨਹੀਂ।
You are cat. You are
ਪਤਾ ਹੀ ਨਹੀਂ ਕੋਈ,
ਅੱਜ
lizard.
Side ਤੇ ਹੋ ਜਾਓ।
ਲੱਛਣ ਮਾੜੇ ਹੀ ਦੀਂਦੇ ਅੱਜ ਵਾਲੇ ਪੇਪਰ 'ਚ ਹਨਾ।
You are
Yes right.
ਤੇ ਰਾਤੀ ਤੂੰ ਪੜਿਆ ਵੀ ਨਹੀਂ ਪੁੱਤ।
ਆ ਗਿਆ ਇੱਕ ਹੋਰ ਆ ਗਿਆ।
ਰਾਤੀ ਗਾਲਾਂ ਖਾਧੀ ਯਾਰ।
ਹੁਣ ਤੈਨੂੰ ਮੈਂ ਚੌਲ ਖਵਾਉਣੀ।
ਕੁਛ ਪੜਿਆ ਨਹੀਂ ਮੈਂ।
ਹਾਂ, ਨਹੀਂ, ਪੜਦਾ
ਨਹੀਂ, ਪੜਦਾ ਰਿਹਾ ਸਾਰੀ ਰਾਤ।
ਹੈਲੋ, ਹੁਣ ਮੈਂ ਤੈਨੂੰ
ਤਾਂ ਰਿਹਾ,
ਤਿੰਨ ਵਜੇ ਪੜਦਾ ਰਿਹਾ।
ਤੱਤੇ ਤੱਤੇ ਚੌਲ ਮੈਂ ਖਵਾਉਣੀ ਆ।
ਪੜਦਾ ਤਾਂ ਰਿਹਾ ਬਹੁਤ, ਮੈਂ ਪੜਿਆ ਰਿਹਾ
ਨਹੀਂ,
ਤਿੰਨ ਵਜੇ ਪੜਦਾ
ਐਵੇਂ ਤੈਨੂੰ।
ਹਾਂ
ਹਾਂ, ਪੜਿਆ ਰਿਹਾ।
ਰਿਹਾ, ਬਾਬਿਆਂ ਦਾ ਲੁੱਟਿਆ ਏ।
ਹਾਂ, ਆਫ ਕੈਮਰਾ ਕੁਝ ਹੋਰ ਨਾ ਦੱਸਿਓ ਜੇ ਬਾਅਦ ਚ।
ਨਹੀਂ ਪੜਿਆ ਰਾਤ, ਨਹੀਂ ਦੀ ਗਾਰੰਟੀ ਤਾਂ ਅੱਠ ਵਜੇ ਪੜਿਆ, ਜਦੋਂ ਮੈਂ ਆਇਆ ਉਦੋਂ ਪੜ੍ਹੀ ਜਾਂਦਾ ਸੀ ਇਹ।
ਹਾਂ, ਪੜੀ ਜਾਂਦਾ ਸੀ, ਵੇਂਦਾ ਭਾਵੇਂ ਰੀਲਾਂ ਸੀ।
ਚੱਲ ਇਹਨੂੰ ਤੱਤੇ ਤੱਤੇ ਚੌਲ ਖਵਾਉਣੀ ਆ ਹੁਣ ਮੈਂ।
ਨਹੀਂ, ਹੈੱਡਫੋਨ ਲਾਏ ਸੀ ਇਹਦੇ ਐ ਵੱਡੇ ਵੱਡੇ, ਇਹ ਪੜ੍ਹੀ ਜਾਂਦਾ ਸੀ।
ਭਲਾ ਭਲਾ ਗਾਣੇ
ਪੱਚੀ ਕਾ ਆਣਗੇ, ਪੱਚੀ ਤੀਹ ਬਸ।
ਕਿੰਨੇ ਚੋਂ ਤੂੰ ਜਾ ਜੀ ਬਸ
ਉੱਨੀ ਵੀਹ ਚੌਵੀ ਪੱਚੀ।
ਮੁੱਕਦੇ ਹੀ ਨਹੀਂ।
ਪੱਚੀ ਚੌਦਾਂ ਦਾ ਯਾਰ ਪਾਸ ਆ।
ਅਤੇ ਬਸ ਪਾਸ ਆ ਤੂੰ
Oh my
ਪਾਸ ਤਾਂ ਮੈਂ ਆਰਾਮ ਨਾਲ।
ਫਿਰ ਜਾ ਕੇ ਵਾ- ਜਾ ਜਾ ਕੇ ਵਰਦੀ ਲਾ ਜਾ ਕੇ
ਓਏ ਖੁਸ਼ੀ,
God.
ਰੋਟੀ ਪਾਣੀ ਖਾਓ।
ਫੋਨ ਬਣ ਗਿਆ, ਫੋਨ
ਆਈਫੋਨ ਨਵਾਂ ਲੈਣ ਤੇ ਇਹਦਾ
ਕਰਤਾ। ਹੁਣ ਹੁਣ ਉਹ ਨਾ ਡੇਗ ਲਈ ਪੁੱਤ ਮੇਰਿਆ।
ਸੇਮ ਹੀ ਉਹ ਹੀ। ਇਹਨੂੰ ਬਦਲ ਕੇ ਦੇ
ਉਹਨਾਂ ਨੇ ਕਿਹਾ ਬਟਨ ਨਹੀਂ ਫਿਕਸ ਹੁੰਦਾ, ਨਵਾਂ ਦੇਤਾ, ਗਾਰਡ ਵੀ ਪਵਾਤਾ ਫ੍ਰੀ ਦਾ।
ਤੋੜ ਨੇ ਵੀ ਲੈਣਾ। ਚਲ ਐ।
ਇਹ ਤਾਂ ਮਰੇਗਾ ਤੂੰ ਐਵੇਂ। ਇਹਨੂੰ ਸ- ਬਾਹਰ ਸੱਟ ਕੇ ਆਓ ਇਹਨੂੰ।
ਆਹੋ ਮੈਂ ਆਹੋ ਆਹੋ
ਚਲ ਆਸਕਰ ਬੋਲ,
What do you want next? Huh?
ਬੋਲ, ਜਿਵੇਂ ਅੱਗੇ ਰੀਸਾਂ ਲਾਉਂਦਾ ਸੀ ਉਵੇਂ ਲਾ।
Huh? Monkey, orangutan, chimpanzee, dog, cat, lizard, fox, spider, tarantula.
Oscar ਹੁਣ ਕਰ ਰਿਐਕਸ਼ਨ ਕਰ, ਆ ਆ ਕਿਵੇਂ ਕਰਦੀ ਜੀਤੂ?
Hmm. Okay. Starting up, up, ਨਹੀਂ.
ਚੁੱਪ ਚੁੱਪ ਚੁੱਪ।
Okay. Starting off with here.
ਹੂੰ ਹੂੰ ਹੂੰ।
ਜੀਤੂ ਦਾ ਫੇਸ ਕਿੱਦਾਂ ਹੈ? ਜੀਤੂ ਦਾ ਫੇਸ ਕਿੱਦਾਂ ਹੈ? ਅੱਛਾ, ਤੇ ਸੀਮਾ ਦਾ? ਸੀਮਾ ਦਾ, ਸੀਮਾ ਦਾ ਨਹੀਂ ਹੈ।
ਨੋ।
ਤੇ ਮੇਰਾ?
ਕੋਮਲ।
ਮੇਰਾ ਵੀ ਸਹੀ ਹੈ। ਤੇ ਇਹਨਾਂ ਦਾ, ਇਹਨਾਂ ਦਾ? ਤੇ ਤੇ ਇਹਦਾ?
Um, ਕੀੜਾ।
ਜੋਤ ਦਾ? ਤੇ ਇਹਨਾਂ ਦਾ, ਇਹਨਾਂ ਦਾ ਨਹੀਂ?
ਨੋ।
ਨਹੀਂ ਹੈ।
ਆਹੋ,
ਹੂੰ, ਮੇਰਾ ਵੀ ਸਹੀ ਹੈ, ਠੀਕ ਹੈ।
Fans as well.
ਅੱਛਾ ਅੱਛਾ।
But this girl, ਇਹਦੇ ਕੋਲ ਤਾਂ ਬਹੁਤ worst smile ਹੈ ਗਿਆ।
ਬਹੁਤ।
You shut up.
ਨਹੀਂ ਨਹੀਂ, ਆਸਕਰ, ਹਾਂ ਸ਼ੀਨ।
ਇਹ ਕਾਹਤੋਂ ਚਾਹੀਦਾ?
ਵੈਸੇ ਵਿਆਹ ਤੇ ਗਈ ਸੀ, ਮੈਰਿਜ ਤੇ ਗਈ ਆ।
ਉਹ ਵੋਟੀ ਨੇ ਪਾਇਆ ਸੀ ਤੇ ਉਹਨਾਂ ਨੇ ਵੀ ਵੇਖ ਕੇ ਪਾ ਲਿਆ। ਤੈਨੂੰ ਹੁਣ ਪਤਾ ਲੱਗਾ ਕਿ ਉਹ ਮੈਰਿਡ ਆ? ਐਵੇਂ ਕੌਣ ਕਰਦਾ?
ਆਹ ਭਾਬੀ ਨਹੀਂ ਸੁਣਾਉਂਦੀ।
ਹੂੰ।
ਹਾਂ, ਕਹੀਂ ਵਿੱਚ ਐਡ ਨਹੀਂ, ਇਹਨੂੰ ਕੱਟ ਦੀ।
ਬਸ ਕਰ। ਬੋਲ ਬੋਲ ਪਹਿਲਾਂ।
ਬਾਹਰ ਕਿੰਨਾ ਨੇੜੇ ਹੋ ਗਿਆ।
ਹਾਂ।
ਨੇੜੇ ਨਹੀਂ, ਹਨੇਰਾ।
ਨੇਰਾ। ਇਹ ਇਹ ਵੀ ਕਰਦੀ। ਮੈਂ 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 ਤਾਂ ਬਹੁਤ ਸ਼ਾਈ ਹਾਂ।
ਅੱਛਾ।
ਮੈਂ ਤਾਂ ਬਹੁਤ ਸ਼ਾਈ।
ਮੈਂ ਤਾਂ ਪੁੱਛ।
ਐਡਿਟ ਕੋਮਲ ਵੀ ਫੜੀ ਗਈ। ਕੋਮਲ ਐਡਿਟ ਕਰਦੀ।
ਹੁਣ ਹੁਣ ਆਪਾਂ ਇਹਨੂੰ ਕਰੀਏ।
ਇਹਨੂੰ, ਜੀਤੂ ਨੂੰ, ਜੀਤੂ ਏਦਾਂ ਕਰਦੀ ਆ।
ਹੁਣ uh, we are gonna move on to you.
ਕੀ? ਉਹਦਾ ਤਾਂ ਫੇਰ ਉਹ ਹਾਲ ਹੀ ਹੋ ਗਿਆ।
ਉਹ ਹਾਲ ਹੋ ਗਿਆ ਉਹਦਾ ਫੇਰ।
ਹੁਣ
ਹਾਂ, ਉਹ ਪਹਿਲਾਂ ਵਾਂਗੂ ਉਹ ਤੁਰਦੀ ਹੁਣ, ਉਹਦਾ ਕਿਹੜਾ ਹਾਲ ਹੈ?
ਨਹੀਂ, ਮੈਂ ਬਣਾ ਲੈਣੀ।
ਉਹ ਤੇਰੀ ਭਾਰੀ ਹੋ ਗਈ ਆ।
ਨਹੀਂ ਨਹੀਂ, ਜ਼ਿਆਦਾ ਜ਼ਿਆਦਾ ਕਰਦੀ।
ਮੋਟੀ ਫੇਰ ਹੋ ਗਈ ਆ। ਹੈਂ? ਮੋਟੀ ਭਾਰੀ ਹੋ ਗਈ।
ਚੱਲ ਬਸ, ਹੁਣ ਨੈਕਸਟ ਇਹਦੀ ਵਾਰੀ।
ਪਹਿਲਾਂ ਬੜੀ ਪਤਲੀ ਹੋ ਗਈ।
ਹੁਣ ਲਾਸਟ ਵਾਲਾ ਤੂੰ ਆ।
ਮੈਂ ਆ, ਚਲ ਹੁਣ ਮੈਂ।
ਇੱਕ।
ਪ੍ਰੋਪਰ ਕਰ ਹੈ।
ਓਕੇ, ਡਨ। ਹੁਣ ਇਹ ਵੀਡੀਓ ਫਿਨਿਸ਼ਡ ਆ, ਠੀਕ।
ਕਿੰਨੂੰ ਰਹਿ ਗਿਆ ਸੀ? ਤੂੰ ਭੁੱਲ ਗਿਆ ਸੀ।
ਠੀਕ, ਮੈਨੂੰ ਭੁੱਲ ਗਿਆ ਸੀ, ਇਹਨੂੰ ਰਹਿ ਗਈ, ਠੀਕ। ਹੁਣ ਕਰੀਏ।
ਉਹ ਤੇ ਤਾਂ ਹਿੰਦੀ ਨਹੀਂ।
ਇੱਧਰ ਕੋਲੇ ਹੋ ਫਿਰ, ਕੋਲੇ ਹੋ ਆਸਕਰ।
ਆਸਕਰ ਕਰੀ।
ਆਸਕਰ।
ਜਨ ਦੇਹੁ ਮਤੀ ਉਪਦੇਸ ਵਿੱਚੋਂ ਪਰਮ ਜਾਹੇ। ਜੋ ਧੁਰ ਲਿਖਿਆ ਲੇਖ ਸੋਈ ਸਭ ਕਮਾਏ। ਸਭ ਕਿਛ ਤਿਸ ਦੈ ਵਸ, ਦੂਜੀ ਨਾਹੀ ਜਾਏ। ਗੁਰਮੁਖ ਨਾਨਕ ਸੁਖ ਅਨੰਦ ਭਏ, ਪ੍ਰਭ ਕੀ ਮਨ ਜਾਏ। ਗੁਰ ਪੂਰਾ ਜਨ ਸਿਮਰਿਆ, ਸੇਈ ਭਲੇ ਨਿਹਾਲ। ਨਾਨਕ ਨਾਮ ਆਰਾਧਨਾ ਕਾਰਜ ਆਏ। ਨਾਨਕ ਜੀ ਅਰਥ ਜੀਤ। ਧਰਮ ਐਸੇ ਚਵਹੇ ਕੀਤੋ
ਬੇਬੇ, ਸਤਿ ਸ਼੍ਰੀ ਅਕਾਲ ਕਰ ਦੋ।
ਪੁਖੜੀ ਗੁਠਾਈ ਮਿੱਠੀ ਗਲਨ ਕੁਮੰਦ। ਵਾਹਿਗੁਰੂ। ਨਾਨਕ ਸੇ ਉਬਰੇ ਜਿਨਾ ਭਾਗ ਵਾਹਿਗੁਰੂ। ਸੁਖੀ ਸੁਖੀ ਸਬੰਧ ਜੋ ਰਤੀ ਸਹਿ ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਮਨ ਮਾਇਆ ਰਾਮੀ ਰਾਮ ਨ ਚੇਤਈ, ਮਦ ਮਾਇਆ ਕਾ
ਆਸ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ।
ਗੁਰਮਤਿ ਸਿਉ ਨਾਨਕ ਭਜਿਓ, ਰਾਖ ਲੇਹੁ ਭਗਵਾਨ।
ਬਾਲ ਜਵਾਨੀ ਅਰ ਬਿਰਧ ਪੁਨਾ, ਕਰਨ ਤੋ ਸੋਨਾ ਕੇ ਪਰਿਓ ਲੋਭ ਕਾ ਫੰਦਾ। ਬਹੁਤ ਸੁਖ ਦੇਹੀ ਦੁਖ ਬਹੁਤ ਨ ਪਾਏ।
ਚਲੋ ਹੈਗੀ ਪਤਾ ਨਹੀਂ ਆ ਕਿਵੇਂ ਦੀ, ਪਤਾ ਨਹੀਂ ਇਹ ਨਹੀਂ ਪੀਤੀ, ਉਹ ਪੀਂਦੇ ਪਏ ਗੋਰੇ ਹੋਣੀ।
ਚਾਹ ਬਣਾਉਣ ਵਾਲੀ ਬੀਬੀ ਸਾਡੀ ਵੇਖ ਲਓ ਵਿਚਾਰੀ ਚਾਹ ਬਣਾ। ਆਹ ਚਾਹ ਬਣਾਉਣ ਨੂੰ ਲਿਆਂਦੀ ਬੀਬੀ।
ਇਹਨਾਂ ਨੂੰ ਪੁੱਛ।
ਕਿੰਨੀ ਦਿਹਾੜੀ ਲੈਣੀ ਹੈ?
ਮੈਂ ਪੰਜ ਹਜ਼ਾਰ।
ਹਾਂ, ਨਹੀਂ
ਇੰਨੀ ਮਹਿੰਗੀ, ਇੰਨੀ ਮਹਿੰਗੀ।
ਪੰਜ ਸੌ ਪੰਜ ਸੌ ਨਹੀਂ ਲੈਂਦੇ,
ਨਾ ਬੀਬੀ, ਇੰਨੀ
ਇੰਨੀ ਲੈਣੀ ਮੈਂ ਦੋ ਸਹੀ ਹੈ। ਕੀ ਕਹਿੰਦਾ, ਕੀ ਕਹਿੰਦਾ?
ਉਹ ਵੀ ਅੱਜ ਵੀ ਕਾਫੀ ਕਰੀ ਜਾਂਦੀ ਹੈ।
ਖੁਸ਼, ਇੱਧਰ ਮੂੰਹ ਤਾਂ ਵਿਖਾ ਦੇ, ਕਿੰਨੇ ਦਿਨ ਹੋ ਗਏ ਤੇਰਾ ਮੂੰਹ ਨਹੀਂ ਵਿਖਾਇਆ YouTube family ਨੂੰ।
ਚਾਹ ਦਾ ਟੁਕੜਾ ਸਸਤਾ ਹੀ ਆ, ਪੰਜਾਹ ਰੁਪਈਏ, ਪੰਜਾਹ ਪੈਸੇ ਬਣ ਗਏ।
ਵਾਓ, ਮੈਂ ਜ਼ਰੂਰੀ ਕੰਮ ਵਾਲੇ ਪਾਸੇ ਹੀ ਆਈ ਆ।
ਭੁਜੀਆ ਲਾਉਣ ਲੱਗੀ ਆ, ਭੁਜੀਆ ਲਾਉਣ ਲੱਗੀਆਂ। ਇੰਨਾ ਨਹੀਂ ਖਾਂਦੀਆਂ ਨਹੀਂ, ਵੇਖਣ ਆਈਆਂ ਤੂੰ ਖਾਂਦੇ ਨਹੀਂ, ਲਾਉਣ ਹੀ ਲੱਗੇ।
ਹਾਂਜੀ ਹਾਂਜੀ, ਠੀਕ ਆ।
ਕਉ ਨ ਹਰ ਰਸ ਲੀਨ।
ਨਿਜ ਕਰ ਦਿਤਿਓ ਜਗਤ ਮੈਂ ਕੋ ਕਾਹੂ ਕੋ ਨਾਹੀ।
ਬੁਲਾਓ ਕਿ ਨਹੀਂ ਆਉਣਾ? ਨਹੀਂ ਆਉਣਾ। ਇੰਨੀ ਨਹੀਂ ਖਾਣੀ।
ਨਾਨਕ ਥਿਰ ਹਰਿ
ਵਿਖਾਏ।
ਲੋਕਾਂ ਦੀਆਂ ਸੱਸਾਂ ਲੋਕਾਂ ਦੀਆਂ ਸੱਸਾਂ ਨੂੰਹਾਂ ਨੂੰ ਮੇਰੀ ਨੂੰਹ
ਜਮ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤਾ।
ਕਉ ਨਾਨਕ
ਕਿਵੇਂ ਲੱਗਿਆ ਜੀ ਤੁਹਾਨੂੰ ਪ੍ਰਸ਼ਾਦ? ਬਹੁਤ ਵਧੀਆ।
ਨ ਹੋਣੀ ਹੋਏ।
ਆ ਜਾਓ।
ਦੇਹ ਮਾਰਗ ਸੰਸਾਰ ਕੋ,
ਸਤਿ ਸ਼੍ਰੀ ਅਕਾਲ। ਲੁੱਕ ਤਾਂ ਵਿਖਾਓ ਆਪਦੀ।
ਜੋ ਉਪਜੋ ਸੋ।
ਹਾਂਜੀ, ਅੱਛਾ।
ਵੀਡੀਓ ਬਣਾਉਣੇ ਪਏ।
ਲੱਭ ਇੱਧਰ ਵੇਖੋ ਜੀ, ਤੂੰ ਭਾਂਡੇ ਫਰੋਲਣ ਆਈ। ਅਸੀਂ ਇੱਧਰ ਲੈਣ ਆਏ ਆ ਕੇ ਕੈਟਲਾਂ ਹਨਾ, ਕੈਟਲਾਂ ਲੈਣ ਆਏ ਆ ਚਾਹ ਪਾਉਣ ਵਾਸਤੇ।
ਹਾਂ ਹੈ। ਹਾਂਜੀ ਹਾਂਜੀ ਭੈਣ ਜੀ, ਪਰ ਬੋਤਲ ਦਾ ਢੱਕਣ ਨਹੀਂ ਲੱਭਦਾ ਪਿਆ।
ਜੀਤੂ ਆਉਂਦੇ ਹੀ ਜੀਤੂ ਆਉਂਦੇ ਹੀ ਟੋਕਰੇ ਦੇ ਦਿਵਾਲੇ ਹੋ ਗਈ।
ਬੋਤਲ ਦਾ ਢੱਕਣ ਨਹੀਂ ਲੱਭਦਾ ਪਿਆ, ਹੁਣ ਲੱਭਾ।
ਚਲਾ ਚੱਲੀਏ ਫਿਰ।
ਆਹ ਫੋਨ ਚਾਰਜ ਇੱਥੇ ਲੱਗਾ ਹੈ।
ਕਿੰਦਾ?
ਸਾਡਾ ਹੋਰ ਕਿਹਦਾ? ਸਾਡਾ ਪਾਪੇ ਦਾ।
ਚੱਲ ਚੱਲੀਏ। ਤੁਸੀਂ ਭੁਜੀਏ ਬਦਾਨੇ ਦੀ ਰਾਖੀ ਬੈਠੇ ਜੇ?
ਮੈਂ ਕਿਹਾ ਕੋਈ ਲੈਣ ਜਾਵੇ ਚੱਕ।
ਹਾਂ, ਸਹੀ ਗੱਲ, ਧਿਆਨ ਰੱਖਣਾ ਚਾਹੀਦਾ ਵਾਕਈ।
ਇੱਥੇ ਹੀ ਡਾਹ ਦੇ।
ਕਰਨੀ ਮਿਲੈ ਜਿਸ ਆਏ, ਕਹਿ ਨਾਨਕ ਹੋਰਿਆ ਨਿਰਸ ਸਭ ਵਿਸਰੈ, ਜਾਨ ਵਸੈ ਮਨ ਆਏ।
ਆ ਪਏ ਭਾਵੇਂ ਇਕੱਠੀ ਕਰ ਦੇ।
ਚਲੋ ਚਲੋ, ਐਵੇਂ ਨਹੀਂ ਬੋਲਣਾ।
ਤੇ ਇੱਥੇ ਅਰਦਾਸ ਚੱਲ ਰਹੀ ਸੀ, ਮੈਂ ਤਾਂ ਕਰਕੇ ਵਾਇਸ ਓਵਰ ਕਰ ਰਹੀ ਹਾਂ, ਕਿਉਂਕਿ ਮੈਂ ਤੁਹਾਨੂੰ ਦੱਸਣਾ ਸੀ ਕਿ ਬਾਹਰ ਇੱਥੇ ਸਾਰੇ ਲੇਡੀਜ਼ ਬੈਠੀਆਂ ਸੀ, ਬੰਦੇ ਅੰਦਰ ਬੈਠੇ ਸੀ। ਇਸ ਕਰਕੇ ਬੰਦਿਆਂ ਦੀ ਵੀਡੀਓਜ਼ ਨਹੀਂ ਲਈ ਤੇ ਇਕੱਲੀਆਂ ਲੇਡੀਜ਼ ਦੀ ਲਈ ਸੀਗੀ, ਇਸ ਕਰਕੇ ਤੁਹਾਨੂੰ।
ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਤੁਸੀਂ ਕਹਿ ਨਹੀਂ ਸਕਦੇ ਕਿ ਸਾਨੂੰ ਜਲੇਬੀਆਂ ਨਹੀਂ ਦਿੱਤੀਆਂ।
ਹਾਂ, ਸਬੂਤ ਨਾ ਰੱਖਣਾ।
ਤੇ ਹੋਰ ਨਾਲ ਦੀ ਨਾਲ ਅਸੀਂ ਪ੍ਰੂਫ ਰੱਖੇ ਹੋਏ ਆ। ਬੇਬੇ, ਕੀ ਆਖਿਆ ਤੁਸੀਂ?
ਹੁਣ ਹੁਣ ਤਾਂ ਮੈਂ ਹੋਰ ਬੋਲੂਗੀ, ਹੁਣ ਤਾਂ ਬਿਆਨ ਬਦਲੂਗੀ। ਸ਼੍ਰੋਮਣੀ ਅਕਾਲੀ ਦਲ।
ਵੀ ਬਾਹਲੀ ਅੱਖਾਂ ਤੇ ਨਾ ਕਰ ਰੁਮਾਲੀ ਚ, ਮਾੜੀ ਪਛਾਣ ਕਰ। ਹਾਏ ਬਾਹਲੀ।
ਬੀਬੀ, ਕਿਹਦਾ ਧਿਆਨ ਰੱਖਣਾ ਉੱਥੇ ਰਸੋਈ 'ਚ ਵੀ ਭੂਆ ਨੇ?
ਨਹੀਂ ਭੈਣੇ, ਮੇਰੇ ਕਹਿੰਦੇ ਜਲੇਬੀਆਂ ਏ।
ਫਿੱਕੀਆਂ ਪਕਾਈਆਂ ਨੇ ਕਿ ਮੋਟੀਆਂ?
ਭੈਣੇ ਹੈ ਤਾਂ ਪਤਲੀਆਂ ਨੇ, ਉਹ ਥਾਲ ਚ ਪੋਲੀਆਂ ਕਰਾ ਕੇ ਲਿਆਏ।
ਮੋਟੀਆਂ ਵੀ ਤੇ ਸਪੈਸ਼ਲ ਦੋ ਤਾਂ।
ਇਹਨੇ ਭੈਣੇ ਮੋਟੀਆਂ ਜਲੇਬੀਆਂ ਖਾਣੀਆਂ।
ਅੱਛਾ।
ਦੰਦ ਹੈ ਨਹੀਂ ਨਾ, ਦੰਦਾਂ ਤੋਂ ਬਿਨਾਂ ਫਿਰ ਮੋਟੀਆਂ ਜਲੇਬੀਆਂ
ਆ ਉੱਥੋਂ ਤਾਂ ਮੈਂ ਤੋਂ ਲੈਣੀ ਨਹੀਂ ਇਹ।
ਠੀਕ ਆ, ਹੁਣ ਬੇਬੇ ਕਿੱਥੇ ਚੱਲੇ ਬਾਹਰ?
ਸੈਰ ਸਪਾਟਾ ਕਰਨ ਸਾਰਾ ਦਿਨ।
ਬੇਬੇ ਆਂਹਦੀ ਮੇਰਾ ਅੰਦਰ ਦਿਲ ਨਹੀਂ ਲੱਗਦਾ ਤੇ ਫਿਰ ਮੈਂ ਬਾਹਰ ਥੋੜਾ ਜਿਹਾ।
ਠੀਕ ਹੈ।
ਉਹ ਡੈਡੀ ਕੱਢ ਲੈਂਦੇ ਸੀ ਜੱਕੀ ਸਾਡਾ ਵੀ।
ਤੇਰੇ ਮੈਂ ਕਰੇਲੇ ਬੰਨਦਾ ਜਾ ਜੀ, ਤੂੰ ਬੰਨ ਦੇ ਵਿਚਾਰੀ ਦੇ ਕਰੇਲੇ।
ਰੋਟੀ ਵੀ ਬੰਦ।
ਖਾ ਲਈ ਉਹਨੇ, ਬੰਨ ਦੇ। ਕਿੰਨੀਆਂ ਮਿੰਟਾਂ ਕਰਾਉਣ ਨਹੀਂ ਤੂੰ।
ਮੋਟੀ ਗੋਪੀ ਦੀ ਕੁੜੀ ਕਿੱਧਰ ਮੂੰਹ ਕਰ। ਗੋਪੀ ਦੀ ਕੁੜੀ ਤੂੰ ਆ ਗੋਪੀ ਦੀ ਕੁੜੀ ਮੋਟੀ।
ਜੀਤੂ ਦੇ ਸਟੂਡੈਂਟ, ਜੀਤੂ ਦੇ ਸਟੂਡੈਂਟਾਂ ਦੀ ਸੇਵਾ ਕਰਦੀ ਹੋਈ ਵੇਖੋ YouTube family. Jeetu, ਇੱਧਰ ਵੇਖੋ।
ਤਾਂ ਮੈਡਮ ਨੇ ਕੁੱਟਣਾ, ਮੈਡਮ ਨੇ ਕਹਿਣਾ ਵਾਲ ਖਿਲਾਰ ਕੇ ਆ ਗਈ। ਇੱਧਰ ਮੈਂ ਤੇਰੇ ਰਿਬਨ ਛੋਟਾ, ਉਹ ਵੱਡਾ।
ਕਰੋ ਕਰੋ, ਗੱਲਾਂ ਗੱਲਾਂ ਕਰੋ। ਹੁਣ ਤੁਸੀਂ ਚੁੱਪ ਕਰ ਗਏ।
ਅੱਗੇ ਇੰਨੀ ਘੈਂਟ ਗੱਲ ਤਾਂ ਮੈਂ ਨਹੀਂ ਕੀਤੀ, ਨਾਲੇ ਭਰਜਾਈ ਖੁਸ਼ ਹੋ ਜਾਂਦੀ ਭੂਆ ਦੀ।
ਮੇਰਾ ਫੋਨ ਤਾਂ ਚੱਕਣਾ ਨਹੀਂ।
ਨਹੀਂ ਮੇਰੇ
ਨਹੀਂ, ਫੋਨ ਉਂਝ ਹੀ ਚੱਕਣਾ, ਗੱਲ ਤਾਂ ਚੱਕਣਾ
ਨਹੀਂ, ਹੁਣ ਫਿਰ ਮੈਂ ਉਲਟਾ ਕਰ ਲਾ, ਫਿਰ ਚਾਚੀ ਨੇ ਕਹੇਗਾ ਫਿਰ ਸਿੱਧਾ ਕਰ ਦੇ, ਮੰਮੀ ਫੇਰ ਕਹੂਗੀ ਨਹੀਂ ਬੜੇ ਧਿਆਨ ਦਿੱਤਾ ਕੋਈ ਨਹੀਂ। ਮੇਰੀ ਵੀਡੀਓ ਨਹੀਂ ਬਣਾਈ, ਮੈਂ ਕਿਹਾ ਤੂੰ ਫੇਰ ਵਾਲ ਉਲਟਾ।